ਫ਼ਰੀਦਕੋਟ ਵਿਧਾਨ ਸਭਾ ਹਲਕੇ ਦੇ ਵਿਧਾਇਕ ਸਰਦਾਰ ਗੁਰਦਿੱਤ ਸਿੰਘ ਸੇਖੋਂ ਵੱਲੋਂ ਸ਼ਹਿਰ ਦੇ ਵਿਕਾਸ ਕਾਰਜਾਂ ਲਈ ਕਈ ਮਹੱਤਵਪੂਰਨ ਸੜਕ ਪ੍ਰੋਜੈਕਟਾਂ ਦੀ ਨੀਂਹ ਪੱਥਰ ਰੱਖ ਕੇ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਸ਼ਾਹਬਾਜ਼ ਨਗਰ, ਦਸ਼ਮੇਸ਼ ਨਗਰ, ਦੀਪ ਸਿੰਘ ਨਗਰ ਅਤੇ ਹਰਿੰਦਰਾ ਨਗਰ 'ਚ ਨਵੀਆਂ ਸੜਕਾਂ ਬਣਾਉਣ ਦੇ ਕੰਮ ਦੀ ਸ਼ੁਰੂਆਤ ਕਰਵਾਈ, ਜੋ ਇਲਾਕੇ ਦੀਆਂ ਲੰਬੇ ਸਮੇਂ ਤੋਂ ਚੱਲਦੀਆਂ ਮੰਗਾਂ ਨੂੰ ਪੂਰਾ ਕਰਨ ਵੱਲ ਇੱਕ ਵੱਡਾ ਕਦਮ ਹੈ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਵੱਖ-ਵੱਖ ਮੁਹੱਲਿਆਂ ਵਿੱਚ ਸੜਕਾਂ ਦੇ ਨਵੀਨੀਕਰਨ ਲਈ 3 ਕਰੋੜ 3 ਲੱਖ ਰੁਪਏ ਦੀ ਲਾਗਤ ਆਉਣੀ ਹੈ। ਸੋ ਆਓ ਜਾਣਦੇ ਹਾਂ ਕਿ ਅੱਗੇ ਉਹਨਾਂ ਨੇ ਕੀ ਕਿਹਾ।
ਬਣਨ ਜਾ ਰਹੀਆਂ, ਕਿਹੜੀਆਂ ਕਿਹੜੀਆਂ, ਕਿੰਨਾ ਖਰਚ ਹੋ ਰਿਹਾ ਉਹਨਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਸਦਕਾ ਪੰਜਾਬ ਦੀ ਡਿਵੈਲਪਮੈਂਟ ਆ ਉਹ ਲਗਾਤਾਰ ਜਾਰੀ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈ ਅਸੀਂ 3 ਕਰੋੜ ਤੇ 3 ਲੱਖ ਰੁਪਏ ਦੀਆਂ ਵੱਖ-ਵੱਖ ਜਿਹੜੇ ਆ ਮੁਹੱਲਿਆਂ ਦੇ ਵਿੱਚ ਜਿਹੜੀਆਂ ਉਹ ਸੜਕਾਂ ਬਣਾ ਰਹੇ ਹਾਂ। ਲਗਭਗ 1 ਕਰੋੜ 3 ਲੱਖ ਦੀਆਂ ਜਿਹੜੀਆਂ ਹੈਗੀਆਂ ਉਹ ਸ਼ਾਹਬਾਜ ਨਗਰ ਤੇ ਜਿਹੜੀ ਹੈਗੀ ਹੈ ਬਾਜੀਗਰ ਬਸਤੀ, ਉਸ ਤੋਂ ਬਾਅਦ ਦਸ਼ਮੇਸ਼ ਨਗਰ ਦੇ ਵਿੱਚ ਘੱਟੋ ਘੱਟ 40 ਕਰੋੜ 40 ਲੱਖ ਦੇ ਹਿਸਾਬ ਨਾਲ ਔਰ ਹਰਿੰਦਰਾ ਨਗਰ ਦੇ ਵਿੱਚ 48 ਲੱਖ ਰੁਪਏ, ਗ੍ਰੀਨ ਐਵੀਨਿਊ ਦੇ ਵਿੱਚ ਜਿਹੜਾ ਹੈਗਾ 64 ਲੱਖ ਰੁਪਏ ਦੇ ਨਾਲ ਇੱਕ ਗਲੀ ਬਣ ਰਹੀ ਹੈ ਔਰ ਹੋਰ ਵੀ ਸ਼ਹਿਰ ਦੇ ਵੱਖ-ਵੱਖ ਜਿਹੜੇ ਉਹ ਇਹ 3 ਕਰੋੜ 3 ਲੱਖ ਰੁਪਏ ਦੀਆਂ ਜਿਹੜੇ ਇਹ ਟੈਂਡਰ ਲੱਗੇ ਹੋਏ ਆ। ਜਿਹੜੀ ਸਾਡੇ ਆਪਣੇ ਫਰੀਦਕੋਟ ਦੀ ਸਭ ਤੋਂ ਪੁਰਾਣੀ ਜਿਹੜੀ ਰੋਡ ਹੈ ਉਹ ਜਹਾਜ਼ ਗਰਾਊਂਡ ਰੋਡ ਆਪਾਂ ਕਹਿੰਦੇ ਆ, ਜਿਹਨੂੰ ਐਰੋਡਰਮ ਰੋਡ ਕਹਿੰਦੇ ਅੱਜ ਕੱਲ੍ਹ, ਤਾਂ ਉਸ ਰੋਡ ਦੇ ਉੱਤੇ ਵੀ 3 ਕਰੋੜ ਦੇ ਤੋਂ ਉੱਪਰ ਆ ਜਿਹੜਾ ਉਹ ਟੈਂਡਰ ਲੱਗ ਚੁੱਕਿਆ। ਸ਼ਹਿਰ ਦੀਆਂ ਚਾਰ ਹੋਰ ਵੱਡੀਆਂ ਸੜਕਾਂ ਦੇ ਲਈ 4 ਕਰੋੜ 22 ਲੱਖ ਰੁਪਏ ਦੇ ਟੈਂਡਰ ਲੱਗ ਚੁੱਕੇ, ਪੈਸੇ ਮਨਜ਼ੂਰ ਹੋ ਚੁੱਕੇ ਆ। ਤਾਂ ਉਹਨੂੰ ਲੈ ਕੇ ਅੱਜ ਜਿਹੜਾ ਹੈਗਾ ਘੱਟੋ ਘੱਟ 10 ਕਰੋੜ ਰੁਪਈਆ ਜਿਹੜਾ ਹੈ ਉਹਦੇ ਟੈਂਡਰ ਸ਼ਹਿਰ 'ਚ ਲੱਗ ਚੁੱਕੇ। ਇਸ ਤੋਂ ਪਹਿਲਾਂ ਜਿਹੜੇ ਵੱਖਰੇ ਕੰਮ ਚੱਲ ਰਹੇ ਆ, ਜਿਹੜੇ 2 ਕਰੋੜ ਦੇ ਲਗਭਗ ਜਿਹੜੀ ਉਹ ਲੱਗ ਕੇ ਸਾਡੀ ਸੜਕ ਬਣ ਰਹੀ, ਜਿਹੜੀ ਕੋਤਵਾਲੀ ਤੋਂ ਲੈ ਕੇ ਜਿਹੜੀ ਹੈਗੀ ਆ ਪੁਲ ਦੇ ਤੱਕ, ਜਿਹੜੀ ਉਹ ਦੋਨੇ ਪਾਸੇ ਬਣਨੀ ਹੈ। ਉਹ ਮੀਂਹ ਦੇ ਕਾਰਨ ਕੁਛ ਥੋੜ੍ਹਾ ਜਿਹਾ ਕੰਮ ਰੁਕਿਆ ਹੋਇਆ, ਜਲਦੀ ਉਹ ਵੀ ਸੜਕ ਜਿਹੜੀ ਬਣਾ ਕੇ ਦੇ ਦਾਂਗੇ। 2 ਕਰੋੜ ਰੁਪਏ ਉਸ ਸੜਕ ਤੋਂ ਵੱਖਰੇ ਇਹਦੇ ਵਿੱਚੋਂ 10 ਕਰੋੜ। ਤਾਂ ਹੋਰ ਵੀ ਜਿਹੜਾ ਹੈਗਾ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਵਾਸਤੇ ਜਿਹੜਾ ਹੈਗਾ 22 ਕਰੋੜ ਰੁਪਈਆ ਮਨਜ਼ੂਰ ਹੋਇਆ। ਸ਼ਹਿਰ ਦੀਆਂ ਜਿੱਥੇ ਕੁਛ ਪਾਈਪਾਂ ਨੀਵੀਆਂ ਜਾਂ ਕਈ ਥਾਈਂ ਪਾਣੀ ਦੀ ਹਜੇ ਪਹੁੰਚ ਹੈ ਨਹੀਂ, ਉਹਦੇ ਲਈ ਵੀ ਅਸੀਂ ਨਵੇਂ ਸਿਰੇ ਤੋਂ ਇੱਕ ਵੱਡਾ ਪ੍ਰੋਜੈਕਟ ਆ ਜਿਹੜਾ ਫਰੀਦਕੋਟ ਸ਼ਹਿਰ ਦੇ ਵਿੱਚ, ਜਿਹ 'ਚ ਪਾਣੀ ਦੀਆਂ ਨਵੀਆਂ ਟੈਂਕੀਆਂ ਬਣਨਗੀਆਂ, ਵਾਟਰ ਵਰਕਸ ਨੂੰ ਵੀ ਅਸੀਂ ਹੋਰ ਵੱਡਾ ਕਰਾਂਗੇ ਤਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਪਾਣੀ ਦੀ ਸਮੱਸਿਆ ਨਾ ਆਵੇ।
ਜਿਹੜੀਆਂ ਗਲੀਆਂ ਦੇ ਵਿੱਚ ਕੰਮ ਹੋ ਰਿਹਾ, ਇਹ ਸਾਰਾ ਸੀਵਰੇਜ ਵਾਲਾ ਸੀ ਰਹਿੰਦਾ ਉਹ?
ਨਹੀਂ, ਇਹ ਹੈਗਾ ਆਪਣਾ ਪੰਜਾਬ ਸਰਕਾਰ ਵੱਲੋਂ। ਵੈਸੇ ਤਾਂ ਸੀਵਰੇਜ ਨੇ ਹੀ ਪੱਟੀਆਂ ਤਕਰੀਬਨ ਸਾਰੀਆਂ ਗਲੀਆਂ ਜਿਹੜੀਆਂ ਉਹ ਸੀਵਰੇਜ ਵਿਭਾਗ ਨੇ ਪਿਛਲੇ 6-7 ਸਾਲ ਤੋਂ ਪੱਟ ਕੇ ਸਿੱਟੀਆਂ ਹੋਈਆਂ ਸੀ, ਉਹਨਾਂ ਨੂੰ ਠੀਕ ਕਰਨ ਤੇ ਸਾਡਾ ਤਾਂ ਸਾਰਾ ਜ਼ੋਰ ਹੁਣ ਤੱਕ ਜਿਹੜਾ ਹੈਗਾ ਉਹ ਪਿਛਲੀਆਂ ਸਰਕਾਰਾਂ ਦੇ ਪੱਟੇ ਟੋਏ ਭਰਨ ਤੇ ਲੱਗ ਗਿਆ।
ਹਲੇ ਤਾਂ ਅਸੀਂ ਆਪਦੀ ਡਿਵੈਲਪਮੈਂਟ ਅੱਗੇ ਵਧਾਉਣੀ ਆ। ਸਾਰੇ ਦੇ ਸਾਰੇ ਟੋਏ ਆ ਜਿਹੜੇ, ਉਹਨਾਂ ਦੇ ਪੱਟੇ ਅਸੀਂ ਪੂਰ ਰਹੇ ਹਾਂ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਰੀਦਕੋਟ ਨੂੰ ਬਹੁਤ ਜਲਦ ਆ ਜਿਹੜਾ ਇੱਕ ਸੁੰਦਰ ਸ਼ਹਿਰ। ਅੱਜ ਖੁਸ਼ੀ ਹੋਈ ਜਦੋਂ ਬਠਿੰਡਾ ਜਿਹੜਾ ਪੰਜਾਬ 'ਚ ਪਹਿਲੇ ਨੰਬਰ ਤੇ ਆਇਆ। ਕੋਈ ਗੱਲ ਨਹੀਂ, ਸਾਡਾ ਗੁਆਂਢੀ ਹੈ, ਪਰ ਅਸੀਂ ਅਗਲੇ ਸਾਲ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਫਰੀਦਕੋਟ ਆ ਜਿਹੜਾ ਉਹ ਵੀ ਪਹਿਲੇ ਨੰਬਰ ਤੇ ਪੰਜਾਬ 'ਚ।
ਜਿਹੜਾ ਅੱਜ ਸ਼ੁਰੂ ਕੀਤਾ, ਕਿੱਥੇ ਕਿੱਥੇ ਕੰਮ ਸ਼ੁਰੂ ਕਰਵਾਇਆ?
ਅੱਜ ਅਸੀਂ ਸ਼ਾਹਬਾਜ ਨਗਰ ਜੀ, ਦਸ਼ਮੇਸ਼ ਨਗਰ ਔਰ ਹਰਿੰਦਰਾ ਨਗਰ ਕਰਨ ਜਾ ਰਹੇ ਹਾਂ ਤੇ ਵੱਖ-ਵੱਖ ਥਾਵਾਂ ਤੇ ਲਗਾਤਾਰ ਇਹ ਜਿਹੜੇ ਆ ਨੀਂਹ ਪੱਥਰ ਰਾਹੀਂ ਤੇ ਜਾਂ ਕੰਮ ਸ਼ੁਰੂਆਤ ਕਰਾ ਰਹੇ ਹਾਂ ਅਸੀਂ। ਜਿਹਨਾਂ ਟੈਂਡਰ ਲੱਗ ਗਏ, ਸਾਰੇ ਠੇਕੇਦਾਰ ਸਮਾਨ ਲੈ ਕੇ ਪਹੁੰਚੇ ਹੋਏ, ਉੱਥੇ ਕੰਮ ਸ਼ੁਰੂ ਕਰਾ ਕੇ।